ਹਾਂਜੀ ਦੋਸਤੋ, ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? ਸਵਾਗਤ ਹੈ GSB vlogger channel ਦੇ ਵਿੱਚ। ਗਾਇਸ, ਅੱਜ ਅਹ, ਚੱਲੇ ਆਂ ਨਹਾਉਣ ਫੇਰ ਤੋਂ ਸਵੀਵਿੰਗ ਪੂਲ ਤੇ, ਤੇ ਹੁਣ ਤੁਹਾਨੂੰ ਮਿਲਦੇ ਆਂ ਬਾਅਦ ਵਿੱਚੋਂ। ਦੋ ਮਿੰਟ ਤਿਆਰੀਆਂ ਜੀਆਂ ਕਰ ਲਈਏ, ਪਰਨਾ ਬੰਨ੍ਹ ਲਈਏ ਜੂੜੇ ਤੇ, ਫਿਰ ਤੁਹਾਨੂੰ ਮਿਲਦੇ ਆ ਬਾਅਦ ਵਿੱਚੋਂ ਗਾਇਸ। ਯਾ ਯਾ ਬੋਏ, ਸਿਰ ਨਹਾਤਾ ਪਰ ਤਾਂ ਵੀ ਨਹਾਉਣ ਚੱਲੇ ਆ। ਹਾਂਜੀ ਦੋਸਤੋ, ਬੰਨ੍ਹ ਹੈ ਜੂੜੇ ਦੇ ਉੱਤੇ ਪਰਨਾ ਕਰਨਾ ਤੇ ਉੱਤੇ ਹੁਣ ਚੱਲਦੇ ਆ ਗਾਇਸ ਬਾਹਰ, ਵੇਨੇ ਕੀ ਗੱਲਬਾਤ ਯਾਰ। ਤੇ ਸਾਈਕਲ ਗਾਇਸ ਹੁਣ ਇੱਥੇ ਲਾਇਆ ਹੁੰਦਾ, ਮੈਂ ਥੋੜਾ ਬਹੁਤਾ ਵਿਚਾਰੀ ਦੀ ਕੇਅਰ ਕਰੀਏ, ਚਲਾਉਣਾ ਹੁੰਦਾ ਤੇ ਇਹ ਕਿੱਥੇ ਆ ਰੇ। ਚਲੋ ਗਾਇਸ, ਯਾ ਚੱਲ ਦੋਸਤੋ। ਹਾਂ ਭਾਈ, ਫਤਿਹ, ਸਤਿ ਸ੍ਰੀ ਅਕਾਲ। ਹਾਂ ਆ ਵੀ ਇੱਧਰ ਆਇਆ। ਤੇ ਗਾਇਸ ਚੈੱਕ ਕਰੋ, ਹੁਣ ਆਪਾਂ ਆ ਚੁੱਕੇ ਹਾਂ ਨਹਾਉਣ। ਚੈੱਕ ਕਰੋ ਦੋਸਤੋ, ਓਏ ਆ ਗਏ। ਹਾਂਜੀ ਹਾਂਜੀ ਦੋਸਤੋ, ਅਸੀਂ ਹੁਣ ਆ ਚੁੱਕੇ ਨਹਾਉਣ। ਚੈੱਕ ਕਰੋ ਕਿੰਨਾ ਪਾਣੀ ਬਚ ਗਿਆ। ਹੁਣ ਆਪਾਂ ਵਿੱਚ ਰਹਿੰਦੇ ਆ, ਤੁਹਾਨੂੰ ਮਿਲਦੇ ਆ ਨਹਾਉਣ ਤੋਂ ਬਾਅਦ।
ਦੁੱਧ ਪੀ ਲਾ ਓਏ, ਦੁੱਧ ਪੀ ਲਾ। ਔਰ ਦੁੱਧ ਪੀ ਆ, ਖੇਡ ਜਾਂਦਾ ਜੀ। ਉੱਥੇ ਖਲੋ ਕੇ ਦੁੱਧ ਪੀ ਆ ਨਾ, ਉੱਥੇ ਖਲੋ ਕੇ ਦੁੱਧ ਪੀ ਆ। ਹੋਈ ਨਾ, ਬੈਠ ਕੇ ਪੀ, ਬੈਠ ਕੇ ਇੱਥੇ ਬਹਿ ਜਾ ਮੰਜੇ ਤੇ, ਮੰਜੇ ਤੇ ਬਹਿ ਕੇ ਪੀ। ਇਹ ਕਿਹੜੀਆਂ ਨਵੀਆਂ ਸਕੀਮਾਂ ਕਰਨ ਡਿਆ ਏ ਹੈਂ?
ਨਹਾ ਲਿਆ ਗਾਇਸ, ਤੇ ਹੁਣ ਆਪਾਂ ਚੱਲੇ ਆ ਘੜੀ ਨੂੰ ਮੱਸਿਆ ਤੇ ਚੱਲਦੇ ਆ ਗਾਇਸ। ਹੁਣ ਤੁਹਾਨੂੰ ਬਾਅਦ ਚ ਮਿਲਦੇ ਆ, ਚਲੋ ਕੱਪੜੇ ਕੁਪੜੇ ਪਾਈਏ ਤੇ ਚੱਲਦੇ ਗਾਇਸ ਘਰੇ। ਹਾਂਜੀ ਦੋਸਤੋ, ਹੁਣ ਮੈਂ ਘਰ ਆ ਚੁੱਕਿਆ ਤੇ ਤਿਆਰ ਹੋ ਚੁੱਕਿਆ ਚੰਗੀ ਤਰ੍ਹਾਂ, ਤੇ ਹੁਣ ਚੱਲਦੇ ਆ ਗਾਇਸ ਆਪਾਂ ਟੈਂਪੂ ਤੇ ਗੁਰਦੁਆਰੇ ਮੱਥਾ ਟੇਕਣ। ਉਹ ਯਾਰ ਬੁੱਲ ਫੁੱਟ ਕੇ, ਵੈਸਲੀਨ ਲਾਉਣਾ ਥੋੜੀ ਜਿਹੀ, ਵੈਸਲੀਨ ਵੈਸਲੀਨ। ਚੈੱਕ ਕਰੋ ਦੋਸਤੋ, ਸਾਡੇ ਵੀਰ ਭਰਾ ਆ ਚੁੱਕੇ ਨੇ ਤੇ ਹੁਣ ਪੂਰੀ ਤਿਆਰੀ ਹੋ ਚੁੱਕੀ ਹੈ। ਹੁਣ ਆਪਾਂ ਚੱਲੇ ਆ ਗਾਇਸ ਹੋਠੀਆਂ ਸਾਹਿਬ। ਚੱਲਦੇ ਗਾਇਸ ਹੋਠੀਆਂ ਸਾਹਿਬ, ਤੁਹਾਨੂੰ ਮਿਲਦੇ ਆ ਬਾਅਦ ਵਿੱਚ। ਸਭ ਕੁਝ। ਲੋ ਵੀ ਦੋਸਤੋ, ਆਪਾਂ ਤੁਰ ਸੰਧੂ ਕਲੈਕਸ਼ਨ ਕੋਈ ਗੱਲ ਨਹੀਂ ਲਿਆਉਂਦੇ
ਪੰਜ ਸੌ ਦੀਆਂ ਚਾਰ, ਪੰਜ ਸੌ ਦੀਆਂ ਚਾਰ।
ਯਾਰ। ਸ਼ਰਟਾਂ ਮੇਰੇ ਤੋਂ ਵਾਧੂ, ਟੀ ਸ਼ਰਟਾਂ ਬੜੀਆਂ ਹੋ ਗਈਆਂ, ਹਜੇ ਨਹੀਂ ਲੋੜ ਮੈਨੂੰ ਕੋਈ।
ਮੈਂ ਲੈਣੀਆਂ ਟੀ।
ਚੱਲਦੇ ਆ ਗਾਇਸ ਹੁਣ ਆਪਾਂ ਹੋਠੀਆਂ ਸਾਹਿਬ, ਹੋਠੀਆਂ ਸਾਹਿਬ ਤੁਹਾਨੂੰ ਜਾ ਕੇ ਮਿਲਦੇ ਆ। ਚਲੀਏ ਗਾਇਸ। ਗਾਇਸ ਚੈੱਕ ਕਰੋ, ਆਪਣਾ ਸਕੂਲ ਆ ਗਿਆ ਤੇ ਰੋਜ਼ ਆ ਜੈ ਬਾਬੇ ਦੀ। ਆ ਰਿਹਾ ਗਾਇਸ ਸਕੂਲ ਮੇਰਾ। ਆਓ ਰਹੀ ਗਾਇਸ ਪਹਿਲੀ ਕਲਾਸ ਮੇਰੀ ਆ ਇਹ। ਆਓ ਰਹੀ ਗਾਇਸ, ਚੱਲਦੇ ਆ ਗਾਇਸ ਹੁਣ ਹੋਠੀਆਂ ਸਾਹਿਬ। ਆ ਜੀਓ ਸਿੰਘ, ਚਲੋ ਵਾਹਿ ਖਾਲਸਾ ਵਾਹਿ ਫਤਿਹ।
ਚਲਿਏ ਗਾਇਸ ਹੁਣ ਆਪਾਂ ਅੰਦਰ ਬਿਲ- ਨਹੀਂ ਅੰਦਰ ਨਹੀਂ, ਪਹਿਲਾਂ ਇਸ਼ਨਾਨ ਕਰਨ ਜਾਣਾ ਹੈ ਤੇ ਕਰਦੇ ਇਸ਼ਨਾਨ।
ਕਰ ਲੋ ਭਰਾ ਇਸ਼ਨਾਨ।
ਚਲੋ ਆਓ ਚਲੀਏ।
ਭੁੱਲ ਰੇ ਉਹ ਤੈਨੂੰ ਕਹਿ ਵੱਜਦੀਆਂ ਮੁੰਡਿਆਂ ਤੂੰ ਨਿਕਲ ਦੀਪ ਹੋ ਰਹਾ
ਗਾਇਸ ਚੈੱਕ ਕਰੋ, ਆਪਾਂ ਆ ਚੁੱਕੇ ਹਾਂ ਹਟੀਆਂ ਸਾਹਿਬ ਤੇ ਹੁਣ ਆਪਾਂ ਕਰਨ ਲੱਗੇ ਇਸ਼ਨਾਨ ਤੇ ਕਰਕੇ ਇਸ਼ਨਾਨ ਤੇ ਤੁਹਾਨੂੰ ਹੁਣ ਮਿਲਦੇ ਬਾਅਦ ਵਿੱਚ।
ਮੁੰਡਿਆ।
ਆਹੋ ਗਾਇਸ, ਹੁਣ ਆਪਾਂ ਇਸ਼ਨਾਨ ਕਰ ਲਿਆ ਤੇ ਇਸ਼ਨਾਨ ਕਰਕੇ ਚੱਲੇ ਆਂ ਗਾਇਸ ਅੰਦਰ ਮੱਥਾ ਟੇਕਣ। ਹੁਣ ਤੁਹਾਨੂੰ ਮਿਲਦੇ ਆ ਅੰਦਰ ਜਾ ਕੇ ਮੱਥਾ ਟੇਕ।
ਪਰਨਾ ਗਿੱਲਾ ਆ।
ਪੂਰਾ ਪੂਰਾ ਮੇਰਾ ਵੀ ਹੋ ਗਿਆ।
ਮੇਰਾ ਪੂਰਾ ਢੋਲ ਭਰਾ ਲਵਾ ਲੈਂਦੇ ਏਅਰਪੋਰਟ ਤੇ।
ਹੂੰ ਐਵੇਂ ਲਵਾ ਲੈਂਦੇ ਆ।
ਪੂਰ ਨੇ ਅੰਮ੍ਰਿਤ ਛਕਿਆ ਹੀ।
ਵਾਹਿ ਖਾਲਸਾ ਜੀ ਫਤਿਹ। ਚਲੋ ਸਿੰਘ
ਹੱਥ ਧੋਈਏ ਪਹਿਲਾਂ ਤੇ ਸਾਰੇ ਜਾਣੇ।
ਚਲਿਏ ਗਾਇਸ ਅੰਦਰ ਮੱਥਾ ਟੇਕਦੇ ਹੁਣ ਤੁਹਾਨੂੰ ਮਿਲਦੇ ਬਾਅਦ ਵਿੱਚ ਗਾਇਸ।
ਪਤਾ ਨਹੀਂ ਹੁਣ ਚਾਰ ਸਾਲ ਨਿਕਲ ਜਾਣ, ਪੰਜ ਸਾਲ ਨਿਕਲ ਜਾਣ, ਪਰਿਵਾਰਾਂ ਦੇ ਵਿਛੋੜੇ ਪਾ ਦਿੰਦੇ ਆ। ਇਹ ਤਨ ਵੀ ਤੁਹਾਡਾ ਤੇ ਮਨ ਵੀ ਤੁਹਾਡਾ ਤੇ ਸਰੀਰ ਵੀ ਤੁਹਾਡਾ, ਇਹਨੂੰ ਲੇਖੇ ਤੇ ਲਾ ਲਓ। ਮੇਰੇ ਪਾਤਸ਼ਾਹ ਜੀ ਨੂੰ ਕਿਹਾ ਸੀ ਤਨਖਾਹ ਵਾਸਤੇ ਨਹੀਂ ਆਏ।
ਗਾਇਸ ਹੁਣ ਆਪਾਂ ਮੱਥਾ ਟੇਕ ਲਿਆ ਤੇ ਮੱਥਾ ਟੇਕ ਕੇ ਚੱਲੇ ਹੁਣ ਆਪਾਂ ਗਾਇਸ ਲੰਗਰ ਖਾਣ। ਚਲਿਏ ਗਾਇਸ ਲੰਗਰ ਖਾਣ। ਚਲੋ ਖੂਹ ਲੋ ਤੇ ਨੇ
ਪੈਰ ਧੋ ਕੇ ਜਾਂਦੇ ਕਿ ਅੰਦਰੋਂ ਆਪਾਂ ਕੁਛ ਲੈ ਕੇ ਆਈਏ, ਇਹ ਲੈ ਗਿਆ। ਹੁਣ ਨਾ ਡਿੱਗੀ।
ਇੱਥੇ ਨਹੀਂ ਵੱਜਣੇ ਆ।
ਹੂੰ।
ਐਵੇਂ ਦਾਨ ਕਰਨ ਲੱਗਾ ਮਾਮਾ ਤੂੰ ਬਹੁਤ ਸਿਆਣਾ। ਗਾਇਸ ਹੁਣ ਆਪਾਂ ਚੱਲਦੇ ਲੰਗਰ ਲੰਗਰ ਛਕਦੇ ਆ। ਚੱਲ ਆ। ਹੂੰ ਉੱਤੋਂ ਸੁੱਟਣਾ ਹੈ ਦੱਸ। ਗਾਇਸ ਹੁਣ ਆਪਾਂ ਲੰਗਰ ਪਾਣੀ ਖਾ ਲਿਆ ਤੇ ਲੰਗਰ ਪਾਣੀ ਖਾ ਕੇ ਹੁਣ ਆਪਾਂ ਚੱਲੇ ਆ ਘਰੇ ਤੇ ਚਲੀਏ ਗਾਇਸ ਗੱਡੀ ਲਾ ਕੇ ਫਿਰ ਚੱਲਦੇ ਆ।
ਮੈਂ ਅਗਲੇ ਦਿਨ ਸਵੇਰੇ ਉੱਠੋ।
ਨੂਰ ਭਾਜੀ ਖਵਾਉਂਦੇ ਅੱਜ ਕੁਲਫੀਆਂ। ਫੜਾ ਓਏ ਓਏ ਪੂਰਾ ਜੁੜੀਆਂ ਕਾਤੋਂ ਆ ਨੂਰ, ਆਪਾਂ ਆਪਣੀਆਂ ਖਾਣੇ ਰਹਿਣ ਦੇ ਇਹਨਾਂ ਦੋਵਾਂ ਨੂੰ।
ਤੁਹਾਡੀ ਵੀ ਜੁੜੀ ਆ।
ਕੋਈ ਗੱਲ ਨਹੀਂ, ਕਰਦਾ ਮੈਂ ਗਾਇਸ, ਖਾਣੇ ਆ ਫਿਰ ਆਪਾਂ।
ਕੱਢ। ਦੀਪ ਇੱਧਰ ਆ।
ਗਾਇਸ ਹੁਣ ਆਪਾਂ ਬਹਿ ਚੁੱਕੇ ਆ ਤੇ ਬੈਠੇ ਆ, ਹੁਣ ਆਪਾਂ ਚੱਲੇ ਆ ਗਾਇਸ ਘਰਾਂ ਨੂੰ ਤੇ ਚੱਲਦੇ ਆ ਗਾਇਸ ਹੁਣ ਘਰੇ।
ਬਣਾ ਕਰਨਾ ਹੁੰਦਾ ਵਾ।
ਹੂੰ ਗਾਇਸ ਹੁਣ ਆਪਾਂ ਆ ਚੁੱਕੇ ਘਰ ਤੇ ਬਸ ਸਮਾਪਤੀ, ਹੁਣ ਚੱਲਦੇ ਆ ਘਰੇ ਸੋਈਏ, ਫਿਰ ਤੁਹਾਨੂੰ ਮਿਲਦੇ ਆ ਬਾਅਦ ਵਿੱਚ। ਚੱਲ ਠੀਕ ਆ ਨੂਰ।
ਅੱਲਾ ਕਰ ਲਾ।
ਹਾਂਜੀ ਗਾਇਸ ਹੁਣ ਮੈਂ ਕਰਨ ਲੱਗਾ ਸਕੂਲ ਦਾ ਕੰਮ ਤੇ ਸਕੂਲ ਦਾ ਕੰਮ ਕਰਕੇ ਫਿਰ ਮੈਂ ਜਾਣਾ ਗਾਇਸ ਸੋ, ਕਿਉਂਕਿ ਥੱਕ ਚੁੱਕਾ ਮੈਂ ਪੂਰਾ ਬ్రో। ਹੁਣ ਤੁਹਾਨੂੰ ਮਿਲਦੇ ਆ ਘੜੀ ਕੁ ਨੂੰ। ਹੋ ਦੋਸਤੋ ਹੁਣ ਚੱਲਿਆ ਤੁਹਾਡਾ ਭਰਾ ਦੁੱਧ ਲੈਣ ਸਾਈਕਲ ਤੇ, ਕਿਉਂਕਿ ਮੋਟਰਸਾਈਕਲ ਪਾਪਾ ਲੈ ਕੇ ਗਏ ਨੇ ਤੇ ਹੁਣ ਇਹਨੂੰ ਕੱਢਦੇ ਆ। ਉਹ ਇੱਕ ਤਾਂ ਸਿਆਪਾ ਯਾਰ ਇੱਥੇ ਲਾ ਲਿਆ ਨਾ, ਹੁਣ ਘੜੀ ਮੁੜੀ ਸ਼ਟਰ ਖੋਲੋ ਫਿਰ ਜਾਓ, ਫੇਰ ਇਹਨੂੰ ਅੰਦਰ ਵਾੜਨਾ ਪੈਣਾ ਯਾਰ। ਚੱਲ ਕੋਈ ਗੱਲ ਨਹੀਂ, ਕੁਝ ਨਾ ਕੁਝ ਤੇ ਕਰਦੇ ਆ, ਜੁਗਾੜ ਲਾਉਣੇ, ਫਿਰ ਚੱਲਦੇ ਆ ਗਾਇਸ ਦੁੱਧ ਲੈਣ। ਆਹ ਵੇਖੋ ਦੋਸਤੋ, ਕੱਲਾ ਕੱਲਾ ਚੀਜ਼ੀ ਖਾ ਗਿਆ। ਇੱਧਰ ਆ ਓਏ।
ਜਾ ਦਫਾ ਹੋ। ਗਾਇਸ, ਦੁੱਧ ਲੈ ਆਂਦਾ, ਦੁੱਧ ਲੈ ਕੇ ਹੁਣ ਚੱਲਦੇ ਆਂ ਗਾਇਸ ਥੱਲੇ ਫੜੀ ਨੂੰ। ਗਾਇਸ, ਮੈਂ ਆ ਚੁੱਕਾ ਗੁਰਦੁਆਰੇ, ਸਿੰਘ ਦੇ ਗੱਤਕਾ ਸਿਖਾਉਣਾ। ਉਸਤਾਦ ਜੀ ਨੇ ਹੁਣ ਇੱਥੋਂ ਦੇ। ਕੀ ਹਾਲ ਚਾਲ ਉਸਤਾਦ ਸਾਹਿਬ, ਵਧੀਆ?
ਵਧੀਆ ਉਸਤਾਦ ਜੀ ਨੇ।
ਅੱਛਾ, ਤੇ ਗਾਇਸ ਹੁਣ ਬੱਚਿਆਂ ਨੂੰ ਸਿਖਾ ਰਹੇ ਨੇ। ਆ ਵੀ ਉਸਤਾਦ ਜੀ ਬਣੇ ਨੇ। ਓ ਜੀਓ ਨਾਡੂ, ਕੇਸ ਕੀ ਕਿੱਦਾਂ ਦਾ ਲੱਗਣ ਦਾ ਈ? ਕਦੇ ਇਹਨੂੰ ਵੇਖਿਆ ਨੀ ਕੇਸ ਕੀ ਦੇ ਪਰਨੇ ਤੇ ਵਧੀਆ ਲੱਗਦਾ। ਗਾਇਸ, ਹੁਣ ਆਪਾਂ ਸੁੱਖ ਆਸਨ ਕਰਾਏ ਤੇ ਸੁੱਖ ਆਸਨ ਕਰਾ ਕੇ ਹੁਣ ਆਪਾਂ ਚੱਲਦੇ ਗਾਇਸ ਘਰੇ। ਕਰਾ ਲਿਆ ਗਾਇਸ। ਗਾਇਸ, ਹੁਣ ਆਪਾਂ ਸੁੱਖ ਆਸਨ ਕਰਾ ਕੇ ਤੇ ਬਾਹਰ ਆ ਕੇ, ਓਏ ਓਏ, ਉਹ ਕਿੱਦਾਂ ਬੈਠਾ ਈ? ਓਏ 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 ਓਏ। ਹਾਂਜੀ ਦੋਸਤੋ, ਹੁਣ ਮੈਂ ਅੱਜ ਕਾ ਕਰਤੇ ਘਰ ਆ ਗਿਆ। ਹੁਣ ਮੈਂ ਲਾਉਣਾ ਪਰਨਾ ਤੇ ਤੁਹਾਨੂੰ ਮਿਲਦੇ ਨੈਕਸਟ ਵਲੌਗ ਦੇ ਵਿੱਚ। ਇਹਨਾਂ ਨੂੰ ਅੱਜ ਦਾ ਵਲੌਗ ਲੱਗਾ ਵਧੀਆ, ਲਾਈਕ, ਸਬਸਕ੍ਰਾਈਬ, ਸ਼ੇਅਰ ਕਰ ਦੇ ਗਾਇਸ। Bye bye.